ਮੋਦੀ ਸਰਕਾਰ ਦੇ ਦਬਾਅ ਹੇਠ ਚੋਣ ਕਮਿਸ਼ਨ ਵੱਲੋਂ ਪੱਖਪਾਤ ਕਰਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਬਦਲੀ ਕੀਤੀ ਗਈ ਹੈ।
ਪੱਖਪਾਤੀ ਰਵੱਈਆ ਮੁਰਦਾਬਾਦ।
punjab 'ਚ ਲੋਕ ਸਭਾ ਚੋਣਾਂ ਜਿੱਤਣ ਦੇ ਲਈ ਪਾਰਟੀਆਂ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ। ਉੱਥੇ ਹੀ ਬੇਅਦਬੀ ਅਤੇ ਗੋਲੀਕਾਂਡ ਮਾਮਲੇ ਦੀ ਜਾਂਚ ਕਰ ਰਹੀ ਸਿੱਟ ਦੇ ਮੈਂਬਰ ਕੁੰਵਰ ਵਿਜੇ ਪ੍ਰਤਾਪ ਦੇ ਤਬਾਦਲੇ ਤੋਂ ਬਾਅਦ ਇਹ ਮੁੱਦਾ ਦਿਨੋ ਦਿਨ ਗਰਮਾਂਦਾ ਜਾ ਰਿਹਾ ਹੈ ਅਤੇ punjab 'ਚ ਕਈ ਥਾਵਾਂ ਤੇ ਅਕਾਲੀ ਦਲ ਦਾ ਵਿਰੋਧ ਵੀ ਦੇਖਣ ਨੂੰ ਮਿਲ ਰਿਹਾ ਹੈ। ਤਾਜ਼ਾ ਮਾਮਲਾ ਸੰਗਰੂਰ ਤੋਂ ਦੇਖਣ ਨੂੰ ਸਾਹਮਣੇ ਆਇਆ ਹੈ, ਜਿੱਥੇ ਸਿੱਖ ਭਾਈਚਾਰੇ ਦੇ ਲੋਕਾਂ ਵੱਲੋਂ ਸ਼ਹਿਰ 'ਚ ਰੋਸ ਮਾਰਚ ਕੱਢਿਆ ਗਿਆ। ਇਸ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਬਾਦਲਾਂ ਅਤੇ ਨਰਿੰਦਰ ਮੋਦੀ ਦੇ ਪੋਸਟਰ ਤੇ ਕਾਲਖ ਮਲ ਕੇ ਆਪਣਾ ਵਿਰੋਧ ਜ਼ਾਹਰ ਕੀਤਾ ਹੈ। ਇਸ ਮੌਕੇ ਪ੍ਰਦਰਸ਼ਨ ਕਰ ਰਹੇ ਲੋਕਾਂ ਦਾ ਕਹਿਣਾ ਹੈ ਕਿ ਕੁੰਵਰ ਵਿਜੇ ਪ੍ਰਤਾਪ ਦੀ ਬਦਲੀ ਨੂੰ ਰੱਦ ਕੀਤਾ ਜਾਵੇ।
ਉਹ ਜਾਂਚ ਹੁਣ ਬਿਲਕੁਲ ਸਿਰੇ ਪਹੁੰਚ ਚੁੱਕੀ ਸੀ। ਜਿਹੜੀ ਬਾਦਲਾਂ ਦੀ ਜੁੰਡਲੀ ਹੈ, ਉਹਨਾਂ ਦੀ ਜੇਲ੍ਹ ਜਾਣ ਦੀ ਤਿਆਰੀ ਸੀ। ਉਹਨਾਂ ਦੀ ਮੋਦੀ ਸਰਕਾਰ ਨਾਲ ਭਾਈਵਾਲ ਹੋਣ ਦੇ ਕਾਰਨ ਮੋਦੀ ਸਰਕਾਰ ਦੇ ਦਬਾਅ ਹੇਠ ਚੋਣ ਕਮਿਸ਼ਨ ਵੱਲੋਂ ਪੱਖਪਾਤ ਕਰਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਬਦਲੀ ਕੀਤੀ ਗਈ ਹੈ। ਸੋ ਅਸੀਂ ਚੋਣ ਕਮਿਸ਼ਨ ਨੂੰ ਬੇਨਤੀ ਕਰਦੇ ਹਾਂ ਕਿ ਪੱਖਪਾਤੀ ਰਵੱਈਆ ਦੂਰ ਕਰਕੇ ਜਿਹੜੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਬਦਲੀ ਕੀਤੀ, ਉਹਨੂੰ ਰੱਦ ਕੀਤਾ ਜਾਵੇ। ਤੇ ਦੂਸਰਾ ਇਹ ਪ੍ਰੋਟੈਸਟ ਦਾ ਅੱਜ ਦਾ ਕਾਰਨ ਸੀ, ਦਿੱਲੀ ਦੇ ਵਿੱਚ ਸਿੱਖਾਂ ਦੇ ਨਾਲ ਸਰੇਆਮ ਧੱਕੇਸ਼ਾਹੀ ਹੋ ਰਹੀ ਹੈ।
ਜਸਟਿਸ ਜੋਰਾ ਸਿੰਘ ਦੀ ਜਿਹੜੀ ਰਿਪੋਰਟ ਸੀ, ਉਸ ਨੂੰ ਰੱਦ ਕੀਤਾ ਗਿਆ। ਫਿਰ ਜਸਟਿਸ ਰਣਜੀਤ ਸਿੰਘ ਦਾ ਕਮਿਸ਼ਨ, ਉਸ ਦੀ ਵੀ ਜਿਹੜੀ ਰਿਪੋਰਟ ਸੀ, ਉਸ ਨੂੰ ਵੀ ਮੌਕੇ ਦੀਆਂ ਸਰਕਾਰਾਂ ਵੱਲੋਂ ਘੜੀ ਮਿਥੀ ਸਾਜ਼ਿਸ਼ ਦੇ ਤਹਿਤ ਰੱਦ ਕੀਤਾ ਗਿਆ। ਤੀਸਰੀ ਸਿੱਟ ਜਿਹੜੀ ਬਣਾਈ ਹੈ, ਉਸ ਦਾ ਆਗੂ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਬਣਾਇਆ ਗਿਆ, ਜੋ ਕਿ ਬੜੀ ਨਿਰਪੱਖਤਾ ਦੇ ਨਾਲ ਜਿਹੜੀ ਜਾਂਚ ਸੀ ਉਹ ਕਰ ਰਹੇ ਸੀ ਅਤੇ ਸਿੱਖਾਂ ਨੂੰ ਇਨਸਾਫ ਮਿਲਣ ਦੀ ਪੂਰੀ ਆਸ ਬੱਝ ਚੁੱਕੀ ਸੀ। ਜਦੋਂ ਸਿੱਟ ਵੱਲੋਂ ਸਾਰੀ ਜਾਂਚ ਮੁਕੰਮਲ ਕੀਤੀ ਜਾ ਚੁੱਕੀ ਸੀ ਤਾਂ ਚੋਣਾਂ ਮੌਕੇ ਤੇ ਨੇ। ਮੋਦੀ ਸਰਕਾਰ ਵੱਲੋਂ ਮੌਕੇ ਦੇ ਬਾਦਲ ਜੁੰਡਲੀ ਹੁਕਮਰਾਨਾਂ ਨੂੰ ਬਚਾਉਣ ਵਾਸਤੇ ਅਤੇ ਉਹਨਾਂ ਪੁਲਿਸ ਅਫਸਰਾਂ ਨੂੰ ਬਚਾਉਣ ਵਾਸਤੇ ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ ਸਿੱਟ ਦੀ ਅਗਵਾਈ ਕਰਦੇ ਸੀ, ਉਹਨਾਂ ਦਾ ਜਿਹੜਾ ਤਬਾਦਲਾ ਕੀਤਾ ਗਿਆ ਹੈ। ਅਸੀਂ ਚੋਣ ਕਮਿਸ਼ਨਰ ਨੂੰ ਮੰਗ ਕਰਦੇ ਹਾਂ ਉਹਨਾਂ ਤੋਂ ਕਿ ਇਸ ਦੇ ਉੱਤੇ ਦੁਬਾਰੇ ਨਜ਼ਰਸਾਨੀ ਕਰਨੀ ਚਾਹੀਦੀ ਹੈ, ਗੌਰ ਕਰਨੀ ਚਾਹੀਦੀ ਹੈ, ਕਿਉਂਕਿ ਸਾਨੂੰ ਸ਼ੱਕ ਹੈ ਵੀ ਇਹ ਇੱਕ ਪੱਖਪਾਤ ਦੇ ਅਧੀਨ ਜਿਹੜਾ ਫੈਸਲਾ ਚੋਣ ਕਮਿਸ਼ਨ ਵੱਲੋਂ ਲਿਆ ਗਿਆ।
ਉਧਰ ਦੂਜੇ ਪਾਸੇ ਅਕਾਲੀ ਦਲ ਦੇ ਲੀਡਰ ਦਲਜੀਤ ਸਿੰਘ ਚੀਮਾ ਦਾ ਕਹਿਣਾ ਹੈ ਕਿ ਕੁੰਵਰ ਵਿਜੇ ਪ੍ਰਤਾਪ ਦੇ ਤਬਾਦਲੇ ਕਾਰਨ ਜਾਂਚ ਵਿੱਚ ਕੋਈ ਵੀ ਰੁਕਾਵਟ ਨਹੀਂ ਆ ਸਕਦੀ।
ਔਰ ਉਹਦੇ ਉੱਤੇ ਕਮਿਸ਼ਨ ਨੇ ਮੈਰਿਟ ਦੇ ਉੱਤੇ ਕਾਰਵਾਈ ਕੀਤੀ ਸੀ, ਨਾਲ ਲਿਖਿਆ ਵੀ ਸੀ ਕਿ ਅਫਸਰ ਦਾ ਕੰਡਕਟ ਗਲਤ ਹੈ। ਕਮਿਸ਼ਨ ਨੇ ਫਰਦਰ ਐਕਸ਼ਨ ਲੈਣ ਵਾਸਤੇ ਵੀ ਕਿਹਾ ਸੀ।
ਇਸ ਗੱਲ ਨੂੰ ਝੂਠ ਦਾ ਪੁਲੰਦਾ ਬਣਾ ਕੇ ਜਿਸ ਤਰੀਕੇ ਕਾਂਗਰਸ ਵੱਲੋਂ ਫਿਰ ਪੇਸ਼ ਕੀਤਾ ਜਾ ਰਿਹਾ ਕਿ ਜਿਹੜੀ ਐਸਆਈਟੀ ਦੀ ਇਨਵੈਸਟੀਗੇਸ਼ਨ ਰੋਕਣ ਦੀ ਗੱਲ ਕੀਤੀ ਹੋਈ, ਮੈਂ ਸਮਝਦਾ ਕਿ ਕੁੰਵਰ ਵਿਜੇ ਪ੍ਰਤਾਪ ਸਾਰੀ ਪੁਲਿਸ ਦੀ ਬਹੁਤ ਵੱਡੀ ਤੋਹੀਨ ਕਰ ਰਿਹਾ, punjab ਦੇ ਡੀਜੀਪੀ ਦੀ ਤੋਹੀਨ ਕਰ ਰਿਹਾ, ਆਪਣਾ ਜਿਹੜਾ ਐਸਆਈਟੀ ਦਾ ਚੇਅਰਮੈਨ ਹੈ ਉਹਦੀ ਤੋਹੀਨ ਕਰ ਰਿਹਾ ਔਰ ਟੋਟਲ ਪੁਲਿਸ ਫੋਰਸ ਦੀ ਰਾਜਨੀਤਿਕ ਲੋਕਾਂ ਦੇ ਨਾਲ ਰਲ ਕੇ ਤੋਹੀਨ ਕਰਵਾ ਰਿਹਾ ਕਿ ਮੇਰੇ ਤੋਂ ਇਲਾਵਾ ਬਾਕੀ ਸਾਰੀ punjab ਪੁਲਿਸ ਜਿਹੜੀ ਹੈ ਉਹ ਜਾਅਲੀ। ਇਹੀ ਕਹਿਣਾ ਚਾਹੁੰਦੇ ਨਾ ਆਪਣੀ ਫੋਰਸ ਨੂੰ ਤੁਸੀਂ ਕਿ ਤੁਹਾਡੇ ਤੇ ਇੱਕ ਲੀਗਲ ਐਕਸ਼ਨ ਹੋਇਆ ਸੇਵਾ ਦੇ ਨਿਯਮਾਂ ਦੇ ਮੁਤਾਬਕ, ਤੁਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਨਾਲ ਰਲ ਕੇ ਸਾਜ਼ਿਸ਼ ਰਚ ਕੇ ਸਾਰੀ ਆਪਣੀ ਪੁਲਿਸ ਨੂੰ ਵੀ ਬਦਨਾਮ ਕਰ ਰਹੇ ਹੋ, ਆਪਣੇ ਜਿਹੜੇ ਸੀਨੀਅਰ ਅਫਸਰ ਹੈ ਉਹਨਾਂ ਨੂੰ ਵੀ ਬਦਨਾਮ ਕਰ ਰਹੇ ਹੋ। ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਸਾਰੇ punjab ਪੁਲਿਸ ਦੇ ਅਫਸਰ ਇਨਕੰਪੀਟੈਂਟ ਆ, ਇਕੱਲਾ ਮੈਂ ਕੰਪੀਟੈਂਟ ਆ। ਇਹ ਗੱਲ ਕਿੱਦਾਂ ਸਵੀਕਾਰ ਕੀਤੀ ਜਾ ਸਕਦੀ ਹੈ? ਕਦੀ ਵੀ ਕੋਈ investigation model code of conduct ਦੇ ਨਾਲ ਨਹੀਂ ਰੁਕੀ, ਕਦੀ ਕਿਸੇ ਥਾਣੇ ਦਾ ਕੰਮ ਮਾਡਲ ਕੋਡ ਆਫ ਕੰਡਕਟ ਦੇ ਨਾਲ ਨਹੀਂ ਰੁਕਿਆ। ਇਨਵੈਸਟੀਗੇਸ਼ਨ ਨੂੰ ਕੋਈ ਨਹੀਂ ਰੋਕ ਸਕਦਾ। ਸਿਰਫ ਇੱਕ ਅਫਸਰ ਦਾ ਗਲਤ ਜਿਹੜਾ ਬਿਹੇਵੀਅਰ ਸੀ ਉਹ ਫੜਿਆ ਗਿਆ, ਉਹਦੇ ਉੱਤੇ ਐਕਸ਼ਨ ਹੋਇਆ। ਅੱਜ ਸਾਰੀਆਂ ਪਾਰਟੀਆਂ ਤਰਲੋ ਮੱਛੀ ਹੋ ਰਹੀਆਂ, ਪਤਾ ਲੱਗਦਾ ਹੈ ਕਿ ਇਹਨਾਂ ਨੇ ਜਿਹੜੀ ਸਾਜ਼ਿਸ਼ ਖੇਡਣੀ ਸੀ, ਲੋਕਾਂ ਨੂੰ ਗੁੰਮਰਾਹ ਕਰਨਾ ਸੀ, ਉਹ ਚਾਲ ਇਹਨਾਂ ਦੀ ਫੇਲ ਹੋ ਗਈ।
ਬੇਸ਼ੱਕ ਅਕਾਲੀ ਦਲ ਕੁੰਵਰ ਵਿਜੇ ਪ੍ਰਤਾਪ ਦੇ ਤਬਾਦਲੇ ਕਾਰਨ ਹੁਣ ਸੁੱਖ ਦੇ ਸਾਹ ਲੈਣ ਬਾਰੇ ਸੋਚ ਰਿਹਾ ਹੋਵੇ, ਪਰ ਉਹਨਾਂ ਦੀ ਇਹ ਚਾਲ ਪੁੱਠੀ ਪੈਂਦੀ ਦਿਖਾਈ ਦੇ ਸਕਦੀ ਹੈ। ਕੁੰਵਰ ਵਿਜੇ ਪ੍ਰਤਾਪ ਦੇ ਤਬਾਦਲੇ ਦੇ ਖਿਲਾਫ ਲਗਾਤਾਰ ਰੋਸ ਪ੍ਰਦਰਸ਼ਨ ਵਧਦੇ ਜਾ ਰਹੇ ਨੇ। ਸੰਗਰੂਰ ਤੋਂ ਅਨਿਲ ਜੈਨ ਅਤੇ ਚੰਡੀਗੜ੍ਹ ਤੋਂ ਦਰਸ਼ਨ ਸਿੰਘ ਖੋਖਰ ਦੀ ਰਿਪੋਰਟ।